ਹਰਮੀਤ ਸੰਧੂ ਇਹਦੇ ਬਾਰੇ ਭਗਵੰਤ ਮਾਨ ਕਹਿੰਦਾ ਸੀ ਵੀ ਜੇ ਤਰਨ ਤਰਨ ਚੋਂ ਚਿੱਟਾ ਜਿਹੜਾ ਤੁਸੀਂ ਮਕਾਉਣਾ ਹੈ ਤਾਂ ਇਹਨੂੰ ਹਰਾਓ ਤੇ ਅਜੇ ਉਹੀ ਭਗਵੰਤ ਮਾਨ ਕਹਿੰਦਾ ਜੇ ਤੁਸੀਂ ਚਿੱਟੇ ਨੂੰ ਜਿਹੜਾ ਉਹ ਮਕਾਉਣਾ ਹੈ ਤੇ ਹਰਮੀਤ ਸਧੂ ਜਿਤਾਓ ਸਾਈਕਲ ਦਾ ਵੀ ਸਟੈਂਡ ਹੁੰਦਾ ਇਹਦਾ ਦਾ ਸਟੈਂਡ ਹੀ ਹੈ ਲੋਕ ਹੁਣ ਬਦਲਾ ਚਾਹੁੰਦੇ ਆ ਉਹ ਬਦਲਾ ਕਰਕੇ ਜੋ ਲੋਕ ਹੈ 11 ਨਵੰਬਰ ਨੂੰ ਬਾਲਟੀ ਦਾ ਜਿਹੜਾ ਬਟਨ ਦਬਾ ਕੇ ਰਕਾਰ ਤੋੜ ਜਿੱਤ ਨਾਲ ਭਾਈ ਮਨਦੀਪ ਸਿੰਘ ਨੂੰ ਅਸੈਂਬਲੀ ਚ ਭੇਜਣਗੇ ਵਿਕਾਸ ਹੋਏਗਾ ਪਰ ਵਿਕਾਸ ਤੋਂ ਵੱਧ ਨਸ਼ੇ ਦਾ ਵਿਨਾਸ਼ ਕਰਨਾ ਜ਼ਰੂਰੀ ਹੈ ਇਹ ਸਾਡਾ ਫੰਡਿਸ਼ਨ ਹੈ ਇੱਥੋਂ ਅਸੀਂ 2027 ਦੀ ਸਰਕਾਰ ਲਿਆਉਣੀ ਹੈ ਇੱਕ ਮਹੀਨੇ ਦੇ ਅੰਦਰ ਅੰਦਰ ਕੇਵਲ ਤੁਹਾਨੂੰ ਨਸ਼ੇ ਵੇਚਣ ਵਾਲੇ ਤੇ ਗੈਂਗਸਟਰ ਫਰੋਟੀਆਂ ਮੰਗਣ ਵਾਲੇ ਤੁਹਾਨੂੰ ਹਵਾਲਾ ਚ ਰਹਿਣਗੇ ਜੀ ਅਮਰਤਪਾਲ ਤੋਂ ਵੀ ਬੜੀ ਆਸ ਰੱਖੀ ਸੀ ਕਿ ਭਾਈ ਅਮਰਤਪਾਲ ਐਮਪੀ ਬਣਾਉਗਾ ਤੇ ਉਹ ਸਾਰੇ ਸੁਧਾਰ ਕਰ ਦੇਗਾ ਉਹਨੂੰ ਕਿਤੇ 15 ਦਿਨ ਤਾਂ ਦਿਓ ਪਰ ਹੁਣ ਦਸੂ ਤੁਹਾਨੂੰ ਵੀ ਪਰਦੇਸ ਕੈਨੇਡਾ ਟੀਵੀ ਦੇ ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸੋਆ ਸਵਾਗਤ ਕਰਦਾ ਅੱਜ ਅਸੀਂ ਅਕਾਲੀ ਦਲ ਵਾਰਿਸ ਪੰਜਾਬ ਪਾਰਟੀ ਦੇ ਦਫਤਰ ਵਿੱਚ ਮੌਜੂਦ ਹਾਂ ਤੇ ਇੱਥੇ ਬੜੇ ਜੋਰਾਂ ਦੇ ਨਾਲ ਚੋਣ ਪ੍ਰਚਾਰ ਹੋ ਰਿਹਾ ਪਿੰਡ-ਪਿੰਡ ਜਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਰੋਡ ਸ਼ੋਅ ਕੀਤੇ ਜਾ ਰਿਹਾ ਸੋ ਇਸ ਟਾਈਮ ਭਾਈ ਸਾਹਿਬ ਸਾਡੇ ਨਾਲ ਨੇ ਜੋ ਇਸ ਟਾਈਮ ਪ੍ਰਚਾਰ ਕਰ ਰਹੇ ਨੇ ਗੱਲਬਾਤ ਕਰਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ ਪਰਲੋ ਪਰਦੇਸ ਕੈਨੇਡਾ ਟੀਵੀ ਤੇ ਸਵਾਗਤ ਕਰਦੇ ਹਾਂ ਬਹੁਤ ਬਹੁਤ ਸਵਾਗਤ ਹੈ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅणि ਸਰ ਅੱਜ ਜੀ ਤੁਸੀਂ ਰੋਡ ਸ਼ੋਅ ਕੀਤਾ ਸੀਗਾ ਤੇ ਉਂਝੀ ਕਾਫੀ ਦਿਨਾਂ ਤੋਂ ਪ੍ਰਚਾਰ ਕਰ ਰਹੇ ਹੋ ਕਿਹੋ ਜਿਹਾ ਸਮੀਕਰਨ ਜਰਾ ਜੋ ਅਜ ਦੇ ਹਾਲਾਤ ਨੇ ਉਸ ਮੁਤਾਬਕ ਜੇ ਦੇਖਿਆ ਜਾਵੇ ਜੋ ਲੋਕਾਂ ਦੇ ਵਿੱਚ ਅੱਜ ਇੱਕ ਜਿਵੇਂ ਕਹਿੰਦੇ ਬਦਲਾਅ ਨੂੰ ਲੈ ਕੇ ਇੱਕ ਬਹੁਤ ਉਹਨਾਂ ਦੇ ਅੰਦਰ ਇੱਕ ਰੋਹ ਹੈ ਉਹਦਾ ਰੋਹ ਦਾ ਕਾਰਨ ਇਹ ਹੈ ਕਿ ਜਿਹੜਾ ਪਹਿਲਾਂ ਤੋਂ ਜਿਹੜੀਆਂ ਰਵਾਇਤੀ ਸਿਆਸੀ ਪਾਰਟੀਆਂ ਚਾਹੇ ਉਹ ਅਕਾਲੀ ਦਲ ਬਾਦਲ ਚਾਹੇ ਉਹ ਬੀਜੇਪੀ ਚਾਹੇ ਕਾਂਗਰਸ ਇਹਨਾਂ ਦੇ ਲੋਕ ਹੋਣਾ ਤੋਂ ਦੁਖੀ ਸੀ ਤੇ ਉਹਨਾਂ ਨੇ ਇੱਕ ਸੋਚਿਆ ਕਿ ਬਦਲਾ ਆਊਗਾ ਤੇ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਸਮਰਥਨ ਦਿੱਤਾ ਪੰਜਾਬ ਵਾਲਿਆਂ ਨੇ 92 ਐਮਐਲਏ ਚ ਤਾਂ ਕਿ ਭੇਜ ਪਰ ਅੱਜ ਤੁਸੀਂ ਦੇਖੋ ਵੀ ਹਜੇ 5 ਸਾਲ ਪੂਰੇ ਨਹੀਂ ਹੋਏ ਪਰ ਲੋਕ ਇਹਨਾਂ ਤੋਂ ਇੰਨੇ ਦੁਖੀ ਨੇ ਖਾਸ ਤੌਰ ਤੇ ਤਰਨਤਾਰਨ ਦੇ ਲੋਕ ਇੱਥੇ ਦੋ ਮੁੱਦੇ ਜਿਹੜੇ ਲੋਕਾਂ ਦੇ ਅਸੀਂ ਜਾ ਕੇ ਜੋ ਘਰਾਂ ਚ ਹੀ ਜਾਣਦੇ ਆ ਡੋਰ ਟੂ ਡੋਰ ਪ੍ਰਚਾਰ ਕਰਦੇ ਤੇ ਕੋ ਜਿਹੜੀ ਗੱਲ ਵੇਖੀ ਜਾਂਦੀ ਹੈ ਉਹ ਇਹ ਹੈ ਵੀ ਜਿਹੜੇ ਲੋਕ ਸਾਡੀਆਂ ਬੀਬੀਆਂ ਭੈਣਾਂ ਖਾਸ ਤੌਰ ਤੇ ਇਹਨੇ ਦਹਿਸ਼ਤ ਦੇ ਮਾਹੌਲ ਚ ਇੱਕ ਨਸ਼ੇ ਕਰਕੇ ਤੇ ਦੂਜਾ ਜਿਹੜੀਆਂ ਇਹ ਸਨੇਚਿੰਗ ਵੈਰਾ ਹੁੰਦੀ ਹੈ ਕੈਨੀਆਂ ਲੈਂਦੀਆਂ ਪੀਆਂ ਵਾਲੀਆਂ ਲੈਂਦੀਆਂ ਲੁੱਟਖੋ ਲੁੱਟਖੋ ਤੇ ਤੀਜਾ ਫਰੋਤੀ ਇਹ ਜਿਹੜੇ ਮੁੱਦੇ ਹਨ ਜੀ ਇਹਨਾਂ ਦੇ ਕਰਕੇ ਇੰਨਾ ਜ਼ਿਆਦਾ ਤਰਨ ਤਰ ਚ ਕੋਈ ਲਗਦਾ ਹੀ ਨਹੀਂ ਐ ਵੀ ਕੋਈ ਇੱਥੇ ਕੋਈ ਕੋਈ ਸਰਕਾਰ ਆ ਅਸੀਂ ਆ ਵੇਖਦੇ ਆ ਮਤਲਬ ਬਹੁਤ ਹੀ دہشت ਵਾਲਾ ਮਾਹੌਲ ਹੈ ਰਾਤੀ 9 9:30 ਵਜੇ ਤੋਂ ਬਾਅਦ ਕੋਈ 9 ਤਾਂ ਬਹੁਤ ਦੂਰ ਦੀ ਗੱਲ ਆ ਹੁਣ ਜਿਸ ਤਰ੍ਹਾਂ ਮੌਸਮ ਬਦਲ ਗਿਆ ਤੁਸੀਂ ਜਾ ਕੇ ਦੇਖੋ ਮਹੱਲਿਆਂ ਚ ਤੁਹਾਨੂੰ ਦਰਵਾਜ਼ੇ ਬੰਦ ਲੱਪਣਗੇ ਐਨ ਸੁਣਸਣ ਪਿਆ ਗਲੀਆਂ ਚ ਇੰਨੀ دہشت ਸੋ ਲੋਕ ਹੁਣ ਬਦਲਾ ਚਾਹੁੰਦੇ ਆ ਉਹ ਬਦਲਾ ਕਰਕੇ ਜੋ ਲੋਕ ਆ 11 ਨਵੰਬਰ ਨੂੰ ਬਾਲਟੀ ਦਾ ਜਿਹੜਾ ਬਟਨ ਦਬਾ ਕੇ ਰਕਾਰ ਤੋੜ ਜਿੱਤ ਨਾਲ ਭਾਈ ਮਨਦੀਪ ਸਿੰਘ ਨੂੰ ਅਸੈਂਬਲੀ ਚ ਭੇਜਣਗੇ ਜਦੋਂ ਤੁਹਾਨੂੰ ਲੋਕ ਇਹੋ ਜਿਹੇ ਸਵਾਲ ਕਰਦੇ ਆ ਕਿ ਨਸ਼ੇ ਬਹੁਤ ਆ ਲੁੱਟਾ ਖੂਆ ਹੋੜੀਆਂ ਦਿਨ ਦਿਹਾੜੇ ਡਕੈਤੀਆਂ ਹੋ ਰਹੀਆਂ ਤੇ ਫਿਰ ਤੁਸੀਂ ਕੀ ਉਹਨਾਂ ਨੂੰ ਆਪਣਾ ਰੋਡ ਮੈਪ ਦੱਸ ਦਿਓ ਤੇ ਤੁਹਾਡਾ ਤੁਸੀਂ ਕੀ ਲੈ ਕੇ ਉਹਨਾਂ ਕੋ ਜਿਹੜੀ ਆਪਣੀਆਂ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਆ ਆਪਾਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਰਹੇ ਆ ਹਰ ਬੰਦੇ ਦੀ ਆਪੋ ਆਪਣੀ ਇੱਕ ਸੋਚ ਆ ਆਪੋ ਆਪਣਾ ਵਿਜ਼ਨ ਆ ਉਹਨਾਂ ਦਾ IQ ਹੁੰਦਾ ਪਰ ਅਹੀ ਲੋਕਾਂ ਨੂੰ ਕਹਿੰਦੇ ਆ ਵੀ ਸਾਡੇ ਤੋਂ ਵੀਰੋ ਭੈਣੋ ਬਜ਼ੁਰਗੋ ਹਜੇ ਤੁਸੀਂ ਵਿਕਾਸ ਜਿਹੜਾ ਕੋਈ ਸੜਕਾਂ ਦਾ ਉਹ ਸਾਡੇ ਤੋਂ ਹਜੇ ਆਸਣਾ ਰੱਖੋ ਦਾ ਕਾਰਨ ਹੈ ਕਿ ਪੰਜਾਬ ਦੇ ਸਿਰ ਤੇ ਇੰਨਾ ਜ਼ਿਆਦਾ ਕਰਜ਼ਾ ਹੈ ਅੱਜ ਦੀ ਡੇਟ 'ਚ ਜਿਹਦੀਆਂ ਕਿਸ਼ਤਾਂ ਵੀ ਵਿਆਜ ਦੀਆਂ ਇਹ ਭਗਵੰਤ ਮਾਨ ਹਜੇ ਮਤਲਬ ਟਾਈਮ ਸਿਰ ਨਹੀਂ ਇਹ ਭੇ ਕਰਦਾ ਤੇ ਇਹ ਤਾਂ ਵਿੱਚ ਝੂਠ ਹੈ ਨਸ਼ੇ ਦਾ ਤੇ ਜਿਹੜਾ ਗੈਂਗਸਟਰਾਂ ਨੂੰ ਮਕਾਉਣ ਦਾ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਮਕਾਉਣ ਲਈ ਪੈਸਾ ਨਹੀਂ ਚਾਹੀਦਾ ਇਹਦੇ ਲਈ ਕੇਵਲ ਤੇ ਕੇਵਲ ਚੰਗੀ ਨੀਅਤ ਔਰ ਇੱਕ ਆਪਣੀ ਇਮਾਨਦਾਰੀ ਜਿਹੜੀ ਚਾਹੀਦੀ ਹੈ ਕਿਸ ਤਰ੍ਹਾਂ ਕਰ ਦੋਗੇ ਅੱਗੇ ਵਵਾਦੇ ਕਰਕੇ ਗਏ ਆ ਕੈਪਟਨ ਵਰਗੇ ਵਾਦੇ ਕਰਕੇ ਆ ਆਮ ਪਾਰਟੀ ਜਿਹੜੀ ਆ ਉਹ ਵੀ ਇਹ ਵਾਦੇ ਕਰਕੇ ਗਈ ਸੀ ਇਹੋ ਜੇ ਪਰ ਸਾਰਿਆਂ ਦੇ ਫਲॉप ਹੁੰਦੇ ਆਂਦੇ ਪੰਜਾਬ ਦਾ ਹਾਲਾਤ ਹੀ ਕੁਛ ਇਹ ਜਿਹੇ ਮਿਲੇ ਤੁਸੀਂ ਇੱਕ ਮਹੀਨੇ ਦਾ ਵਾਦਾ ਕਰ ਰਹੇ ਹੋ ਹੁਣ ਤੁਸੀਂ ਦੇਖੋ ਜੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਲੋਕ ਬਦਲਾ ਚਾਹੁੰਦੇ ਸੀ ਕਿ 92 ਐਮਐਲਏ ਬਣਾਏ ਸਭ ਤੋਂ ਜੇ ਪੰਜਾਬ ਦੇ ਵਿੱਚ ਨਖਿੱਧ ਸਰਕਾਰ ਕੋਈ ਪਾਈ ਹੈ ਉਹ ਆਮ ਆਦਮੀ ਪਾਰਟੀ ਦੀ ਹੈ ਜਿਨ੍ਹਾਂ ਨੇ ਲੋਕਾਂ ਨਾਲ ਧੋਖਾ ਕੀਤਾ ਆਪਣੇ ਮੈਨੀਫੈਸਟੋ ਸਾਰੇ ਨੇ ਕਿਹਾ ਸੀ ਕਿ ਅਸੀਂ ਕਿਸੇ ਵੀ ਹੋਰ ਪਾਰਟੀ ਦਾ ਬੰਦਾ ਉਹ ਅਸੀਂ ਆਪਣੀ ਪਾਰਟੀ 'ਚ ਨਹੀਂ ਸ਼ਾਮਲ ਕਰਨਗੇ ਨਵੇਂ ਚਿਹਰੇ ਲਿਆਵਾਂਗੇ ਨਵਾਈਵਾਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਨਵਾਈਵਾਨਾਂ ਦਾ ਮਾਣ ਸਨਮਾਨ ਪਤਾਵਾਂਗੇ ਇਹ ਤੁਸੀਂ ਗੱਲ ਕੀਤੀ ਹਰਮੀਤ ਸਿੰਘ ਸੰਧੂ ਦੀ ਅੱਗ ਸਵਾਲ ਕਰਦੇ ਆ ਲੋਕ ਤੁਹਾਡੇ ਤੁਹਾਡੇ ਨਾਲ ਗੱਲਬਾਤ ਹੋਈ ਲੋਕ ਤਾਂ ਇਹਦੇ ਤੋਂ ਇੰਨੇ ਦਹਿਸ਼ਤ ਵਿੱਚ ਨੇ ਇੰਨਾ ਇਹਦਾ ਡਰ ਪਿਆ ਹੋਇਆ ਲੋਕਾਂ ਦੇ ਅੰਦਰ ਔਰ ਐਡਾ ਇਹ ਬੜਾ ਲੋਕਾਂ ਨੂੰ ਜੋ ਸਾਨੂੰ ਲੋਕਾਂ ਨੇ ਦੱਸਿਆ ਕਿ ਭਾਈ ਵੋਟਾਂ ਤੁਹਾਡੀਆਂ ਪੱਕੀਆਂ ਹਨ ਪਰ ਸਾਨੂੰ ਉਹ ਤੋਂ ਡਰ ਲੱਗਦਾ ਅਸੀਂ ਫੋਟੋ ਨਹੀਂ ਖਿਚਾ ਸਕਦੇ ਇੰਨੀ دہشت ਹੈ ਇਹਦੀ ਲੱਗਦਾ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਬੀ ਝੰਡੇ ਲੱਗੇ ਰਹਿਣ ਜਾਂ ਇਹ ਫੋਟੋ ਜਿਹੜੀ ਮਰਜ਼ੀ ਹੋਵੇ ਇਹ ਹੀ ਵੋਟ ਤੁਹਾਨੂੰ ਪਾਵਾਂਗੇ ਲੱਗਦਾ ਕਿ ਅਖਰੇ ਉਤਰਗੇ ਫਰਮੀਰ ਸਿੰਘ ਦਾ ਹਾਲ ਮੈਂ ਕੀ ਦੱਸਣਾ ਥੋੜੇ ਦਿਲ ਰਹਿ ਗਏ 14 ਤਰੀਕ ਨੂੰ ਹਰਮੀਤ ਸਿੰਘ ਜਿਹੜੇ ਕਰਤੂਤਾਂ ਜੋ ਲੋਕਾਂ ਦਾ ਧੱਕੇਸ਼ਾਹੀਆਂ ਜੋ ਵੀ ਇਹਨੇ ਗਲਤ ਮਾੜੇ ਚੰਗੇ ਕੰਮ ਕੀਤੇ ਆ ਉਹ ਸਾਰਾ ਸਾਹਮਣੇ ਆ ਜਾਣਾ ਮੇਰੇ ਪਾਸੇ 92 ਐਮਐਲਏ ਹੋਣਗੇ ਤੇ ਭਾਈ ਮਨਦੀਪ ਸਿੰਘ ਵਿਧਾਨ ਸਭਾ ਚ ਵਾਈਟ ਆ ਸਕਣਗੇ ਉਹਨਾਂ ਦੀ ਕੋਈ ਵੈਲੀ ਹੋਏਗੀ ਕੋਈ ਕਮਾਲ ਕਰਦੇ ਆ ਸਰ ਆਵਾਜ਼ ਠਾਉਣ ਲਈ ਇੱਕ ਰਾਈਟ ਐਮਐਲਏ ਨੂੰ ਉਥੇ 92 ਛੜ ਕੇ 192 ਭਾਵੇਂ ਹੋਣ ਉਹਦਾ ਕੀ ਮਤਲਬ ਸਾਡਾ ਜਿਹੜਾ ਸੂਰਮਾ ਚੱਲਾ ਨਾ ਇਹ ਕੋਈ ਆਮ ਬੰਦਾ ਨਹੀਂ ਯਾ ਅਮਰਿਤਪਾਲ ਤੋਂ ਬੜੀ ਆਸ ਰੱਖੀ ਸੀ ਕਿ ਭਾਈ ਅਮਰਿਤਪਾਲ ਐਮਪੀ ਬਣਾ ਦੋ ਤੇ ਉਹ ਸਾਰੇ ਸੁਧਾਰ ਕਰ ਦੇਗਾ ਤੇ ਭਾਈ ਅਮਰਿਤਪਾਲ ਨੂੰ ਜੇ ਸਰਸੇ ਵਾਲਾ ਜਿਹੜਾ ਐਡਾ ਬਲਾਤਕਾਰੀ ਐਡੇ ਕਤਲ ਕੀਤੇ ਉਹਨੂੰ ਪਰੋਲ ਦਿੰਦੇ ਸਾਡੇ ਵੀਰ ਨੂੰ ਸੂਰਬੀਰ ਯੋਧੇ ਅਮਰਿਤਪਾਲ ਸਿੰਘ ਜਿਹਨੇ ਨਸ਼ਾ ਮੁਕਾਇਆ ਖਾਲਸਾ ਵੀਰ ਚਲਾਈ ਉਹਨੂੰ ਕਿਹਾ 15 ਦਿਨ ਤਾਂ ਦਿਓ ਪਰੋਲ ਦੱਸੋ ਤੁਹਾਨੂੰ ਵੀ ਮੈਂਬਰ ਪੰਜਾਬ ਦੇ ਜਾਂ ਵਿਰੋਧੀ ਧਿਰਾਂ ਪਾਰਟੀਆਂ ਦੇ ਕਹਿੰਦੀਆਂ ਵੀ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਦਿੰਨਾ ਸੀ ਉਹਨਾਂ ਨੇ ਮਾਹੌਲ ਸਹੀ ਕਦੋਂ ਹੋਏਗਾ ਖਰਾਬ ਕਰਨਾ ਹੁਣ ਸਈਮ ਹੋਰ ਆ ਨਸ਼ਾ ਵਿਕਣਾ ਗੈਂਗਸਟਰ ਫਰੋਤੀਆਂ ਮੰਗਣੀਆਂ ਬੀਬੀਆਂ ਬਜ਼ਾਰਾਂ ਚ ਨਹੀਂ ਤੁਰ ਸਕਦੀਆਂ ਚੈਨੀਆਂ ਲੈਂਦੀਆਂ ਮੋਬਾਈਲ ਖੋਈਏ ਤੇ ਪਰਸ ਖੋਏ ਜਾਂਦੇ ਐ ਇਦੂ ਵੱਦ ਮਾਹੌਲ ਖਰਾਬ ਕੀ ਹੋਊਗਾ ਹੁਣ ਬਾਰ ਬਾਰ ਇੰਨੇ ਸੇ ਲੱਗਦੀ ਪਈ ਉਹਨਾਂ ਦੇ ਉੱਤੇ ਫਿਰ ਕੀ ਸਰਕਾਰ ਦੀ ਮਨਸ਼ਾ ਤੁਸੀਂ ਇਹ ਲੱਗਦੀ ਐ ਤੁਹਾਨੂੰ ਵੀ ਕਿਉਂ ਨਹੀਂ ਯਾਦ ਕਰਨਾ ਚਾਹੁੰਦੇ ਉਹਨਾਂ ਨੂੰ ਯਾਰ ਇਸੇ ਕਰਕੇ ਨਹੀਂ ਚਾਹੁੰਦਾ ਕਰਨਾ ਚਾਹੁੰਦੇ ਕਿ ਚੋਰ ਨੂੰ ਪਾਲਾ ਮਾਰਦਾ ਉਹਨਾਂ ਕੋਲ ਜਿੱਦਾਂ ਨੂੰ ਬਾਹਰ ਆ ਗਿਆ ਅਸੀਂ ਅੰਦਰ ਹੋ ਜਾਣਾ ਅਪੀਲ ਕਰਦੇ ਹੋ ਹਲਕਾ ਨੂੰ ਅਸੀਂ ਨੂੰ ਮੇਰੀ ਹਸ ਚੋੜ ਕੇ ਬੇਨਤੀ ਹੈ ਕਿ ਤਰਨ ਤਰਨ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨ ਲਈ ਗੈਂਗਸਟਰਾਂ ਨੂੰ ਇਥੋਂ ਭਜਾਉਣ ਲਈ ਉਹਨਾਂ ਨੂੰ ਮਕਾਉਣ ਲਈ ਅਤੇ ਤਰਨ ਤਰਨ ਦਾ ਸਰਪੱਕੀ ਵਿਕਾਸ ਕਰਨ ਲਈ 11 ਨਵੰਬਰ ਨੂੰ ਬਾਲਟੀ ਦਾ ਬਟਨ ਦਬਾ ਕੇ ਜਿਹੜਾ 14 ਨੰਬਰ ਆ ਭਾਈ ਮਨਦੀਪ ਸਿੰਘ ਨੂੰ ਜਿਤਾਓ ਤੇ ਉਹਨਾਂ ਨੂੰ ਕਾਮਯਾਬ ਕਰੋ ਉਹਨਾਂ ਦੀ ਕਾਮਯਾਬੀ ਤਰਨ ਤਰਨ ਵਾਸੀਆਂ ਦੀ ਕਾਮਯਾਬੀ ਹੈ ਤੋ ਯਾ ਅਸੀਂ ਪ੍ਰਚਾਰਕ ਜੇ ਐਸਐਮ ਹਲਕਾ ਤਰਨਤਨ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਪਿੰਡ ਪਿੰਡ ਜਾ ਕੇ ਘਰ ਘਰ ਜਾ ਕੇ ਡੂ ਟੂ ਡੂਰ ਪ੍ਰਚਾਰ ਕਰਦੇ ਪਏ ਆ ਇਹਨਾਂ ਨੂੰ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਸੀਂ ਫਿਕਰ ਨਾ ਕਰੋ ਚਾਹੇ ਝੰਡੇ ਕੋਈ ਵੀ ਲੱਗੇ ਰਹਿਣ ਅਸੀਂ ਵੋਟ ਜਿਹੜੀ ਆ ਭਾਈ ਮਨਦੀਪ ਸਿੰਘ ਨੂੰ ਪਾਵਾਂਗੇ ਪਰ ਦੇਖਣਾ ਹੋਏਗਾ ਕਿ 11 ਤਰੀਕ ਨੂੰ ਕਿਹੜੇ ਪਲੜੇ ਦੇ ਵਿੱਚ ਵੋਟਾਂ ਜਾਂਦੀਆਂ ਤੇ 14 ਤਰੀਕ ਨੂੰ ਕਿਹੜਾ ਐਮਐਲਏ ਬਣਦਾ ਤੁਸੀਂ ਬਨੇ ਰਹੋ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ ਧੰਨਵਾਦ